ਦੇ ਬੰਸਾ ਬਾਜ਼ਾਰ ਵਿੱਚ ਹਰ ਵੇਲੇ ਟ੍ਰੈਫਿਕ ਜਾਮ ਰਹਿੰਦਾ ਹੈ, ਜਿਸ ਦਾ ਕਾਰਨ ਇਹ ਹੈ ਕਿ ਦੁਕਾਨਦਾਰ ਆਪਣੇ ਦੁਕਾਨਾਂ ਦੇ ਅੱਗੇ ਮੋਟਰਸਾਈਕਲ, ਸਕੂਟਰ ਖੜ੍ਹੇ ਕਰਵਾ ਕੇ ਗਾਹਕਾਂ ਨੂੰ ਸਮਾਨ ਦਿੰਦੇ ਹਨ, ਜਿਸ ਨਾਲ ਆਉਣ ਜਾਣ ਵਾਲੇ ਅਤੇ ਬੰਸਾ ਬਾਜ਼ਾਰ ਵਿੱਚ ਗੁਜ਼ਰਨ ਵਾਲੇ ਲੋਕ ਭਾਰੀ ਪਰੇਸ਼ਾਨ ਹਨ। ਜਦੋਂ ਇਸ ਸੰਬੰਧ ਵਿੱਚ ਦੁਕਾਨਦਾਰ ਅਜੀਤ ਸਿੰਘ ਨਾਲ ਗੱਲ ਕੀਤੀ ਤਾਂ ਉਸਨੇ ਦੱਸਿਆ ਕਿ ਮੈਂ ਬਾਜ਼ਾਰ ਦਾ ਪ੍ਰਧਾਨ ਹਾਂ ਅਤੇ ਜਿੰਨੇ ਵੀ ਸਕੂਟਰ ਮਾਰਕੀਟ ਵਿੱਚ ਖੜ੍ਹੇ ਹਨ, ਉਹਨਾਂ ਨੂੰ ਚੁਕਵਾਇਆ ਜਾਵੇ। ਪਰ ਮਜ਼ੇ ਦੀ ਗੱਲ ਇਹ ਹੈ ਕਿ ਦੁਕਾਨਦਾਰ ਅਜੀਤ ਸਿੰਘ ਦੇ ਅੱਗੇ ਜਿੰਨੇ ਸਕੂਟਰ, ਮੋਟਰਸਾਈਕਲ ਖੜ੍ਹੇ ਸਨ, ਇਹ ਉਹਨਾਂ ਦੇ ਹੀ ਗਾਹਕਾਂ ਦੇ ਸਨ, ਜੋ ਗਾਹਕਾਂ ਦੇ ਮੋਟਰਸਾਈਕਲ, ਸਕੂਟਰ ਆਪਣੀ ਦੁਕਾਨ ਦੇ ਅੱਗੇ ਖੜ੍ਹੇ ਕਰਵਾ ਕੇ ਗਾਹਕਾਂ ਨੂੰ ਸਮਾਨ ਦਿੰਦੇ ਹਨ, ਜਿਸ ਨਾਲ ਬਾਕੀ ਵੀ ਬਾਜ਼ਾਰ ਦੇ ਸਾਰੇ ਦੁਕਾਨਦਾਰ ਭਾਰੀ ਪਰੇਸ਼ਾਨ ਹਨ। ਦੇਖੋ ਕੀ ਕਿਹਾ ਦੁਕਾਨਦਾਰਾਂ ਨੇ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਜੀ, ਦੁਕਾਨਦਾਰਾਂ ਦੇ ਸਕੂਟਰ ਦੁਕਾਨਦਾਰਾਂ ਦਾ ਸਕੂਟਰ ਨਹੀਂ ਲੱਗੂਗਾ, ਇੱਕ ਮਿੰਟ ਨਹੀਂ ਜਾਮ ਲੱਗੂਗਾ। ਨਹੀਂ ਤਾਂ ਇੱਕ ਦਿਨ ਕਰਕੇ ਦੇਖ ਲਓ। ਲਿਆਓ ਤੁਸੀਂ ਗਵਰਨਮੈਂਟ ਨੂੰ, ਮੈਂ ਸਵੇਰੇ ਚੁਕਾ ਦਿੰਦਾ। ਤੁਸੀਂ ਚੁਕਾਓ ਸਾਰੇ, ਤੁਸੀਂ ਸਾਰੇ ਸਕੂਟਰ ਚੁਕਾਓ ਦੁਕਾਨਦਾਰਾਂ ਦੇ ਨਜਾਇਜ਼ ਸਕੂਟਰ ਜਿਹੜੇ ਲੱਗੇ ਆ।
ਨਾਮ ਕੀ ਤੁਹਾਡਾ?
ਮੇਰਾ ਜੀਤ ਸਿੰਘ, ਪ੍ਰਧਾਨ ਬਾਂਸਾ ਬਾਜ਼ਾਰ ਐਸੋਸੀਏਸ਼ਨ। ਤੁਸੀਂ ਲਿਖੋ ਨਾ ਮੇਰਾ, ਕਿਤਾਬ ਦੇ ਵਿੱਚ ਛਾਪੋ, ਅਖਬਾਰ 'ਚ ਛਾਪੋ।
ਕੀ ਕੀ ਨਾਮ ਜੀ?
ਦੀ ਪਾਰਕਿੰਗ ਨਹੀਂ ਹੈਗੀ। ਯੋਗੇਸ਼ ਕਾਲੜਾ।
ਇਹ ਜਿਹੜਾ ਬਾਜ਼ਾਰ ਦੇ ਵਿੱਚ ਬਾਰ-ਬਾਰ ਟ੍ਰੈਫਿਕ ਜਾਮ ਹੁੰਦਾ, ਕੀ ਕਾਰਨ ਆ?
ਕਾਰਨ ਕੀ ਹੈ ਇੱਥੇ ਜੇ ਜਿਹੜਾ ਜਾਮ ਹੁੰਦਾ, ਦੇਖੋ ਜੀ ਸਕੂਟਰ ਕਿੱਦਾਂ ਲੱਗੇ ਹੋਏ ਆ, ਕਸਟਮਰ ਆ ਕੇ ਲਾਂਦੇ, ਉੱਪਰ ਹੀ ਨਹੀਂ ਕਰਦੇ ਕਿਸੇ ਨੂੰ ਵੀ। ਦੁਕਾਨਦਾਰ ਗਾਹਕ ਬਾਹਰ ਵੜਦੇ, ਬਾਜ਼ਾਰ 'ਚ ਖੜ ਕੇ ਗਾਹਕ ਵੜਦੇ ਆ।
ਨਹੀਂ, ਜਿਹੜੇ ਇਹਨਾਂ ਦੇ ਗਾਹਕ ਆਉਂਦੇ ਆ, ਇਹ ਉਹਨਾਂ ਦੀ ਪਾਰਕਿੰਗ ਆ ਕੀ?
ਇਹ ਉਹਨਾਂ ਦੇ ਵਾਸਤੇ ਪਾਰਕਿੰਗ ਰੱਖੀ ਹੋਈ ਜੀ, ਬਾਕੀ ਦੁਕਾਨਦਾਰ ਕੰਮ ਨਹੀਂ ਕਰਨ ਆਏ ਇੱਥੇ ਜੀ।
ਤੇ ਕੋਈ ਪਾਰਕਿੰਗ ਹੈ ਨਹੀਂ, ਮਤਲਬ ਕਿ ਇਹਨਾਂ ਦੇ ਗਾਹਕ ਲਾ ਰਹੇ ਆ ਜੀ।
ਕੋਈ ਕੁਛ ਨਹੀਂ ਹੈਗਾ ਜੀ।
ਜੀ, ਮਾਮਲਾ ਹੈਗਾ ਜਿਹੜਾ ਟ੍ਰੈਫਿਕ ਜਾਮ ਹੁੰਦਾ ਬਾਰ-ਬਾਰ ਬੰਸਾ ਬਾਜ਼ਾਰ 'ਚ।
ਸਾ ਬੰਸਾ ਬਾਜ਼ਾਰ ਦੇ ਵਿੱਚ ਜਿਹੜਾ ਮਾਮਲਾ ਜਾਮ ਹੁੰਦਾ ਹੈ, ਇੱਕ ਤਾਂ ਲੋਕੀ ਆਪਣੇ ਘਰੋਂ ਜਿਹੜੇ ਦੁਕਾਨਦਾਰ ਸਕੂਟਰ ਲੈ ਕੇ ਆਉਂਦੇ ਆ, ਉਹ ਆਪਣੀ ਦੁਕਾਨਾਂ ਦੇ ਮੂਹਰੇ ਆਪਣਾ ਤਾਂ ਸਕੂਟਰ ਲਾਉਂਦੇ ਹੀ ਲਾਉਂਦੇ ਆ। ਇੱਕ ਉਹਦੇ ਨਾਲ ਇਹਨਾਂ ਨੇ ਆਪਣੀ ਦੁਕਾਨਾਂ ਦੇ ਬਾਹਰ ਪੰਜ ਪੰਜ ਫੁੱਟ ਥੜੇ ਵਧਾਏ ਆ।
ਹੂੰ।
ਤੁਸੀਂ ਬੋਰਡ ਥੱਲੇ ਕਦੇ ਵੀ ਖੜੇ ਹੋ ਕੇ ਦੇਖੋ, ਪਹਿਲੀਆਂ ਸੱਜੀਆਂ ਦਸ ਦੁਕਾਨਾਂ ਸੱਜੇ ਹੱਥ, ਦਸ ਦੁਕਾਨਾਂ ਖੱਬੇ ਹੱਥ, ਜਿਨ੍ਹਾਂ ਨੇ ਆਪਣੇ ਸੇਲਾਂ ਦੇ ਵੀ ਟੇਬਲ ਬਾਹਰ ਲਾਏ ਹੋਏ ਆ। ਸੇਲਾਂ ਦੇ ਟੇਬਲ ਦੇ ਨਾਲ ਨਾਲ ਇਹਨਾਂ ਨੇ ਆਪਣੇ ਕਾਊਂਟਰ ਬਾਹਰ ਕੱਢੇ ਹੋਏ ਆ, ਨਾਲ ਥੜੇ ਸ਼ਟਰ ਤੋਂ ਪੰਜ ਪੰਜ ਫੁੱਟ ਬਾਹਰ ਥੜੇ ਕੱਢੇ ਹੋਏ, ਜਿਹਦੇ ਕਰਕੇ ਬੋਰਡ ਥੱਲੇ ਇੰਨਾ ਜ਼ਿਆਦਾ ਜਾਮ ਲੱਗਦਾ। ਇਹ ਕਿਸੇ ਵੇਲੇ ਵੀ ਕੋਈ ਬਲਾਸਟ ਦਾ ਕਾਰਨ ਬਣ ਸਕਦਾ। ਕਈ ਵਾਰੀ ਤਾਂ ਦੁਕਾਨਦਾਰ ਇੱਕ ਦੂਜੇ ਨਾਲ ਆਪਸ ਵਿੱਚ ਲੜਦੇ ਆ। ਜੇ ਕੋਈ ਦੁਕਾਨਦਾਰ ਦੇ ਜਾਂ ਕਿਸੇ ਦੇ ਕੋਈ ਗਾਹਕ ਆਉਂਦਾ, ਉਹ ਕਿਸੇ ਗਾਹਕ ਦਾ ਸਕੂਟਰ ਕਿਸੇ ਦਾ ਇੱਥੇ ਮੂਹਰੇ ਲੱਗ ਜਾਂਦਾ ਤਾਂ ਦੁਕਾਨਦਾਰ ਕਿਸੇ ਨੂੰ ਲੱਗਣ ਨਹੀਂ ਦਿੰਦਾ, ਉਹ ਵੀ ਕੋਈ ਇੱਥੇ ਲੜਾਈ ਦਾ ਕਾਰਨ ਬਣ ਜਾਂਦਾ, ਕਿਉਂਕਿ ਉਹਨਾਂ ਨੇ ਆਪਣੀ ਹੀ ਬਾਹਰ ਦੁਕਾਨਾਂ ਦੇ ਅਕਰੋਚਮੈਂਟ ਇੰਨੀ ਜ਼ਿਆਦਾ ਕੀਤੀ ਹੋਈ ਹੈ। ਮੇਨ ਸਾਡਾ ਜਿਹੜਾ ਬਾਜ਼ਾਰ ਦਾ ਮਸਲਾ ਹੈਗਾ ਅਕਰੋਚਮੈਂਟ ਦਾ, ਅਕਰੋਚਮੈਂਟ ਹਟ ਜਾਵੇ ਤਾਂ ਮੈਨੂੰ ਲੱਗਦਾ ਇਸ ਬਾਜ਼ਾਰ 'ਚ ਦੋ ਟਰਾਲੀਆਂ ਜੁੜ ਕੇ ਲੰਘ ਸਕਦੀਆਂ ਹੈਗੀਆਂ, ਜੋ ਸਾਡੇ ਬੰਸਾ ਬਾਜ਼ਾਰ ਦੀ ਪੋਜੀਸ਼ਨ ਆ।
ਜਿਹੜੀ ਇੱਕ ਦੁਕਾਨ ਹੈਗੀ ਹੈ ਤੁਹਾਡੇ ਬਾਜ਼ਾਰ ਦੇ ਵਿੱਚ, ਜਿਸ 'ਚ ਕਾਫੀ ਭਾਰੀ ਰਸ਼ ਪੈਂਦਾ ਹੈਗਾ, ਉਹਨਾਂ ਦੇ ਕਸਟਮਰ ਘੱਟੋ ਘੱਟ ਕਾਫੀ ਜ਼ਿਆਦਾ ਹੈਗੇ ਆ।
ਮੈਂ
ਉਹ ਜਦੋਂ ਆਪਣੀ ਐਕਟਿਵਾ ਲੈ ਕੇ ਆਉਂਦੇ ਮੋਹਰੇ ਲਾ ਕੇ ਤੇ ਦੁਕਾਨ 'ਤੇ ਸਮਾਨ ਲੈਣ ਜਾਂਦੇ ਆ,
ਮੈਂ ਉਹ ਕਿਸੇ ਵੇਲੇ ਵੀ ਝਗੜੇ ਦਾ ਕਾਰਨ, ਅੱਗੇ ਵੀ ਦੋ ਚਾਰ ਝਗੜੇ ਉਹਨਾਂ ਦੇ ਕਿਸੇ ਕਾਰਨ ਦੇ ਨਾਲ
ਝਗੜਾ ਵੀ ਹੁੰਦਾ ਹੈ ਤੇ ਟ੍ਰੈਫਿਕ ਵੀ ਕਾਫੀ ਦੇਰ ਜਾਮ ਰਹਿੰਦਾ। ਕੀ ਕਹਿਣਾ ਚਾਹੁੰਦੇ ਆ?
ਟ੍ਰੈਫਿਕ ਜਾਮ ਰਹਿੰਦਾ। ਮੈਂ ਉਸ ਦੁਕਾਨਦਾਰਾਂ ਨੂੰ ਇੱਥੇ ਬੇਨਤੀ ਕਰੂੰਗਾ ਵੀ ਆਪਣੇ ਗਾਹਕਾਂ ਨੂੰ ਥੋੜ੍ਹੀ ਜਿਹੀ ਇੱਥੇ ਰਿਕੁਐਸਟ ਕਰਨ ਕਿ ਸਕੂਟਰ ਮੋਟਰਸਾਈਕਲ ਆ, ਹੁਣ ਤਾਂ ਪਾਰਕਿੰਗ ਸਾਡੇ ਸ਼ਹਿਰ ਦੇ ਵਿੱਚ ਬਹੁਤ ਵਧੀਆ ਬਣ ਗਈ ਆ।
ਪਾਰਕਿੰਗ ਦੇ ਵਿੱਚ ਆਪਣਾ ਸਕੂਟਰ ਮੋਟਰਸਾਈਕਲ ਲਾ ਕੇ ਆਉਣ ਤੇ ਆਪਣੇ ਬਾਜ਼ਾਰ ਦੇ ਵਿੱਚ ਸ਼ੋਪਿੰਗ ਕਰਨ ਆਉਣ, ਕਿਉਂਕਿ ਬਾਜ਼ਾਰ ਕੰਜਸਟਡ ਆ। ਕੰਜਸਟਡ ਦਾ ਕਾਰਨ ਕੁਝ ਦੁਕਾਨਦਾਰਾਂ ਦੀ ਵੀ ਗਲਤੀਆਂ ਆ, ਜਿਹੜੇ ਕਿ ਸਭ ਨੂੰ ਪਤਾ ਹੀ ਆ, ਹਰ ਕੋਈ ਬੰਦਾ ਇਸ ਬਾਜ਼ਾਰ ਚੋਂ ਨਿਕਲ ਕੇ ਜਾਂਦਾ ਸਾਡੇ ਬੰਸਾ ਬਾਜ਼ਾਰ ਚੋਂ।
ਹੂੰ ਹੂੰ।
ਤੇ ਮੈਂ ਇੱਥੇ ਪ੍ਰਸ਼ਾਸਨ ਨੂੰ ਇੱਥੇ ਰਿਕੁਐਸਟ ਕਰਦਾ ਕਿ ਇਹਦੇ ਬਾਰੇ ਥੋੜ੍ਹਾ ਜਿਹਾ ਇੱਥੇ ਗੌਰ ਕੀਤਾ ਜਾਵੇ ਤਾਂ ਕਿ ਕੱਲ੍ਹ ਨੂੰ ਕੋਈ ਲੜਾਈ ਦਾ ਕਾਰਨ ਨਾ ਬਣ ਸਕੇ।